ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਬਣ ਮੱਝ ਲੈ ਕੇ ਆਂਦੀ ਹੈ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂਜੀ, ਨਾਮ ਵੀਰ ਸਿੰਘ ਜੀ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਪਿੰਡ ਜੀ? ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੰਤਾਲੀ ਉਨਾਨਵੇਂ ਤਿੰਨ ਸੌ ਇਕਾਹਠ।
ਠੀਕ ਹੈ ਬਾਈ।
ਹਾਂਜੀ।
ਘਰ ਦੇ ਹੀ ਆ ਵੀਰੇ ਪਸ਼ੂ?
ਹਾਂਜੀ, ਘਰ ਦੇ ਪਸ਼ੂ ਆ ਬਾਈ।
ਸੂਆ ਕਿੰਨਵਾਂ ਜੀ ਮੱਝ ਦਾ?
ਸੂਆ ਇਹਦਾ ਚੌਥਾ ਜੀ, ਚੌਥਾ ਸੂਆ।
ਚੌਥਾ ਸੂਆ ਸੂਗੀ।
ਹਾਂਜੀ ਹਾਂਜੀ।
ਠੀਕ ਹੈ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਾਅਦ ਜੀ ਪੰਜ ਚਾਰ ਦਿਨ, ਪੰਜ ਕੁ ਦਿਨ ਲਊਗੀ ਬਸ।
ਤਿਆਰ ਹੀ ਹੈ ਜਾਨੀ।
ਹਾਂਜੀ, ਤਿਆਰ ਹੀ ਆ, ਹਾਂਜੀ ਹਾਂਜੀ।
ਕਈ ਵਾਰ ਓਪਰਾ ਕਰਕੇ ਪਸ਼ੂ ਨਵੇਂ ਥਾਂ ਜਾ ਕੇ ਪਹਿਲਾਂ ਵੀ ਸੂ ਸਕਦਾ।
ਹਾਂਜੀ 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 ਉਹ ਕਰ ਬਹੁਤ ਵਧੀਆ ਜੀ, ਠੀਕ ਠਾਕ ਆ, ਵਧੀਆ।
ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੈ ਭਾਰ ਦੀ।
ਫੁੱਲ ਹਾਂਜੀ ਹਾਂਜੀ ਵਧੀਆ।
ਪਿਛਲੇ ਸੂਏ ਬਾਈ ਕਿੰਨਾ ਦੁੱਧ ਚੋਇਆ ਜੀ ਆਪਾਂ?
ਆਪਾਂ ਬਾਰਾਂ ਲੀਟਰ ਚੋਇਆ ਜੀ ਪਿਛਲੇ ਸੂਏ। ਅੱਗੇ ਹਾਂਜੀ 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 ਬਾਰਾਂ ਪਲੱਸ ਹੀ ਦੇਊਗੀ, ਤੇਰਾਂ ਤੇਰਾਂ ਚੌਦਾਂ ਪਲੱਸ ਦੇਊਗੀ।
ਐਤਕੀ ਯਾਰ ਜਾਊ ਪਲੱਸ ਜੀ। ਠੀਕ ਆ, ਠੰਡੀ ਸੀ ਪੂਰੀ ਬਾਈ ਚਵਾਈ ਚੂਈ ਨੂੰ?
ਹਾਂਜੀ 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 ਵਧੀਆ, ਪੂਰੀ ਵਧੀਆ।
ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਚੌਥਾ ਜੀ। ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਫੁੱਲ ਵੱਡੀ ਮੱਝ ਆ, ਕੋਈ ਵੀਰ ਨਾਰਮਲ ਵੀ ਨਾ ਮੰਨ ਕੇ ਆਵੇ। ਤਿਆਰੀ ਬਹੁਤ ਸੋਹਣੀ ਕੀਤੀ ਵੀ ਆ। ਦਿਨ ਜਿਹੜੇ ਪੰਜ ਚਾਰ ਦਿਨ ਹਜੇ ਪਏ ਆ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ।
ਉਧਰਲੇ।
ਸੰਭੀ ਪਲੀ ਚੰਗੀ ਆ, ਵਜਨ ਵਜੂਦ ਵੀ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ। ਜਿਹੜਾ ਇਹਦਾ ਹਵਾਨਾ ਕਰਮ ਵਾਲੀ ਨੇ ਐਨ ਐਚ ਐਫ ਗਾਈਆਂ ਵਾਂਗੂ ਤਿਆਰ ਕੀਤਾ ਵਾ। ਸੋਹਣਾ ਬੋਡੀ ਸਟਰਕਚਰ। ਜੇ ਪਿੱਠ ਪੂੜੇ ਦੀ ਚੌੜਾਈ ਦੀ ਗੱਲ ਕਰੀਏ ਤਾਂ ਲਗਭਗ ਢਾਈ ਤਿੰਨ ਫੁੱਟ ਵਾਂਗੂ ਦਾ ਕਰਮ ਵਾਲੀ ਦਾ ਪਿੱਠ ਪੂੜਾ ਚੌੜਾ ਜੀ। ਬਾਈ ਦੱਸਦਾ ਕਿ ਬਾਰਾਂ ਕਿਲੋ ਦੁੱਧ ਮੋੜ ਲਿਆਈ ਵੀਰੇ ਪਿਛਲੇ ਸੂਏ ਦਾ ਚੋਇਆ ਵਾ। ਐਤਕੀ ਯਾਰ ਉਮੀਦ ਪਲੱਸ ਦੀ ਆ, ਜੇ ਕੋਈ ਵੀਰ ਵੱਧ ਸੇਵਾ ਕਰ ਲੂ ਤਾਂ ਵੱਧ ਵੀ ਚੋ ਸਕਦਾ। ਬੰਨ ਲਈ ਵੀਰੇ ਉੱਥੇ ਲਿਜਾ ਕੇ। ਤਿਆਰੀ ਬਹੁਤ ਸੋਹਣੀ ਕੀਤੀ ਵੀ ਆ। ਬਾਕੀ ਹਵਾਨੇ ਤੇ ਜਿਹੜੀਆਂ ਵੇਨਜ ਆ ਬਰੀਕ ਬਰੀਕ ਕਰਮ ਵਾਲੀ ਦੇ ਐਨ ਗਾਈਆਂ ਵਰਗੀਆਂ। ਹਵਾਨੇ ਦੀ ਦਿੱਖ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਸੋਹਣਾ ਹਵਾਨਾ, ਕੱਲਾ ਕੱਲਾ ਥਣ ਨਿਖੜਵਾ, ਹੱਥੀ ਚਵਾਈ ਵਾਲਾ, ਟੌਪ ਦਾ ਮੁੱਠੀ ਵਾਲਾ ਥਣ ਲੱਗਿਆ ਵਾ। ਤੇ ਆ ਹਵਾਨੇ ਤੇ ਤੁਸੀਂ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ ਜੀ। ਚਾਰ ਹੀ ਥਣ ਆ, ਫੂੜ ਛਾਂ ਕੇ ਤੇ ਭੋਰਾ ਵੀ ਨਹੀਂ। ਨਿੱਗਰ ਆ ਵੀਰੇ, ਵਜਨ ਵਜੂਦ ਵਾਲੀ ਆ, ਕੱਦ ਕਾਠ ਵਾਲੀ ਆ, ਕੋਈ ਛੋਟੀ ਮੰਨ ਕੇ ਨਾ ਜੋ। ਤੇ ਸੰਭੀ ਪਲੀ ਵੀ ਕਰਮ ਵਾਲੀ ਪੂਰੀ ਚੰਗੀ ਆ। ਐਡੀ ਵੱਡੀ ਮੱਝ ਨੇ ਤੇ ਸੋਹਣੀ ਤਿਆਰੀ ਵਾਲੀ ਨੇ ਤੇਰਾਂ ਚੌਦਾਂ ਨਾ ਦਿੱਤਾ ਫਿਰ ਦੇਣਾ ਵੀ ਵੀਰੇ ਕਿਹਨੇ ਆ। ਬਾਕੀ ਤੁਹਾਡੀ ਮੈਨੇਜਮੈਂਟ ਤੇ ਆ, ਸਾਂਭ ਸੰਭਾਲ ਤੇ ਆ ਬਈ ਆਪਾਂ ਕਿੰਨਾ ਚੋ ਸਕਦੇ ਆ। ਤੇ ਬਈ ਕੀਮਤ ਕੀ ਰਹਿਣ ਵਾਲੀ ਆ ਜੀ ਇਹਦੀ?
ਕੀਮਤ ਬਾਈ ਆਪਾਂ ਇਹਦੀ ਇੱਕ ਲੱਖ ਵੀਹ ਹਜ਼ਾਰ ਰੱਖੀ ਹੈ ਜੀ।
ਹੋ ਜੂ ਮਾੜਾ ਮੋਟਾ ਮਾਨਤਾਨ?
ਹਾਂਜੀ, ਕਰ ਦਾਂਗੇ ਮਾਨ ਤਾਨ ਜੋ ਵੀ।
ਠੀਕ ਹੈ ਜੀ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਬਾਈ ਇਹਦੀ ਕੀਮਤ ਰੱਖਦੇ ਆ।
ਹਾਂਜੀ।
ਬਾਕੀ ਬਾਈ ਕਹਿੰਦਾ ਵਿੱਚੋਂ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।